ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਅੰਦਰ ਉਸ ਵੇਲੇ ਵੱਡਾ ਸਿਆਸੀ ਧਮਾਕਾ ਆਇਆ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਬੱਬੂ ਬੈਂਕਾ ਆਪਣੇ ਅਨੇਕਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਅੰਦਰ ਸ਼ਮੂਲੀਅਤ ਕਰ ਗਏ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਰਦਾਰ ਗੁਰਮੇਜ ਸਿੰਘ ਜੀ, ਸਰਦਾਰ ਗੁਰਕਰਤਾਰ ਸਿੰਘ ਜੀ, ਸਮੁੱਚੀ ਟੀਮ ਤੇ ਮੇਰੇ ਪਿੰਡ ਦੇ ਸਾਰੇ ਹੀ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਭਗ ਵੀਹ ਸਾਲ ਬਾਅਦ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਜਿਸ ਤਰੀਕੇ ਨਾਲ ਵਲਟੋਹਾ ਸਾਹਿਬ ਨੇ ਦੱਸਿਆ ਕਿ ਸਾਡੇ ਪਿਓ ਦਾਦੇ ਅਕਾਲੀ ਦਲ ਦੇ ਨਾਲ ਰਹੇ ਆ, ਕੁਝ ਸਬੱਬ ਬਣ ਗਏ ਸੀ, ਕੁਝ ਦੋ ਹਜ਼ਾਰ ਸੱਤ ਤੋਂ ਮਗਰੋਂ ਕੋਈ ਇਹੋ ਜਿਹੇ ਸਬੱਬ ਬਣੇ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨਾਲੋਂ ਟੁੱਟ ਗਏ। ਚਲੋ, ਉਹਨਾਂ ਦੇ ਵਿੱਚੋਂ ਇੱਕ ਸਾਡਾ ਪਰਿਵਾਰ ਵੀ ਸੀ। ਅਸੀਂ ਲਾਰਿਆਂ 'ਚ ਆ ਕੇ ਲੋਕ ਕਿਸੇ ਤਰੀਕੇ ਨਾਲ ਦੂਰ ਹੁੰਦੇ ਗਏ, ਪਰ ਅੱਜ ਮੈਨੂੰ ਖੁਸ਼ੀ ਹੈ ਕਿ ਅਸੀਂ ਫਿਰ ਸਾਰੇ ਜਾਣੇ ਆਪਾਂ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਅੱਜ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਾਂ ਮੁੜ ਸ਼ਾਮਲ ਹੋਣ ਜਾ ਰਹੇ ਹਾਂ। ਸੋ ਵੀਰੋ, ਤਕੜੇ ਹੋ ਕੇ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਅੱਜ ਤੱਕ ਬੈਂਕੇ ਜੋ ਲੀਡ ਕਰਦਾ ਰਿਹਾ ਵਾ, ਆਪਾਂ ਉਸ ਲੀਡ ਨੂੰ ਹੁਣ ਹੋਰ ਵੱਡੀ ਪੱਧਰ ਤੇ ਹੋਰ ਉੱਪਰ ਲੈ ਕੇ ਜਾਣਾ ਵਾ। ਚਲੋ, ਕੁਛ ਕਾਰਨਾਂ ਕਰਕੇ ਜੇ ਗਏ ਹਾਂ, ਪਰ ਹੁਣ ਕਹਿੰਦੇ ਆ ਕਿ ਚਲੋ ਭਲਾ ਆ ਮੇਰਾ ਚਰਖਾ ਟੁੱਟਾ, ਜਾਨ ਛੁੱਟੀ। ਮੁੜ ਫਿਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆਪਾਂ ਚੱਲਣਾ ਵਾ। ਸੋ ਬਾਕੀ ਵਲਟੋਹਾ ਸਾਹਿਬ, ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਵਾਂ, ਤੁਹਾਨੂੰ ਅੱਜ ਪੰਚਾਇਤ ਦੇ ਵਿੱਚ ਇੱਕ ਗੱਲ ਦੱਸ ਦੇਣਾ ਚਾਹੁੰਦਾ ਵਾਂ। ਸਰਦਾਰ ਗੁਰਮੇਜ ਸਿੰਘ ਤੇ ਸਰਦਾਰ ਕਰਤਾਰ ਸਿੰਘ ਨੇ ਮੈਨੂੰ ਸਰਪੰਚ ਬਣਾਤਾ ਵਾ। ਕਿਸ ਤਰ੍ਹਾਂ, ਕਿਉਂ ਬਣਾਤਾ ਵਾ? ਕਿਉਂਕਿ ਸਭ ਤੋਂ ਮੇਨ ਇੱਕ ਹੱਥ ਦੀ ਵੋਟ ਹੁੰਦੀ ਆ, ਜਿਹੜੀ ਸਾਰੀ ਸੰਗਤ ਨੇ ਇਹ, ਚਲੋ ਮੈਂ ਉਹਨਾਂ ਤੇ ਮੈਨੂੰ ਪਾਈਆਂ ਪਾਈਆਂ ਨੇ, ਸੰਗਤ ਤੇ ਮੈਨੂੰ ਬੜੇ ਜਲਦੀ ਪਾਉਂਦੀ ਚਾਹੀਦੀ ਆ, ਪਰ ਇਸ ਵਾਰ ਮੈਂ ਕਹਿੰਦਾ ਕਿ ਜਿਹੜਾ ਇਹਨਾਂ ਨੇ ਵੀਹ ਪੁਜਾਈ ਆ, ਵਲਟੋਹਾ ਸਾਹਿਬ, ਸਾਰੇ ਪਰਿਵਾਰ ਨੇ, ਬੱਚਿਆਂ ਨੇ, ਬੀਬੀਆਂ ਨੇ ਤਕੜਿਆਂ ਹੋ ਕੇ ਸੱਜੇ ਤਰ੍ਹਾਂ ਮੇਰਾ ਸਾਥ ਦਿੱਤਾ ਵਾ। ਸਭ ਤੋਂ ਵੀ ਇੱਕ ਮੇਨ ਗੱਲ ਹੁੰਦੀ ਆ ਹੱਥ ਦੀ ਵੋਟ। ਜਿਹੜੇ ਬੰਦੇ ਨੇ ਤੁਹਾਨੂੰ ਹੱਥ ਦੀ ਵੋਟ ਪਾਤੀ, ਉਹਨੇ ਪਿੱਛੇ ਕੁਝ ਨਹੀਂ ਰੱਖਿਆ। ਮੈਂ ਬੜੀਆਂ ਚੀਜ਼ਾਂ ਵੇਖੀਆਂ ਨੇ, ਜਦੋਂ ਵੋਟ ਤੇ ਗੱਲ ਆਉਂਦੀ ਹੈ ਨਾ, ਤੇ ਕਈ ਵਾਰ ਆਪਣਾ ਕਿੱਡਾ ਵੀ ਸਕਾ ਹੋਵੇ, ਉਹ ਵੀ ਕਿੰਤੂ ਪਰਿੰਤੂ ਕਰਦਾ ਵਾ ਕਿ ਯਾਰ ਵੋਟ ਪਾਉਣੀ ਆ, ਤੇ ਉਦਾਂ ਭਾਵੇਂ ਮਹਿਫਲਾਂ ਰੋਜ਼ ਚੱਲਦੀਆਂ ਰਹਿਣ, ਰੋਜ਼ ਕੰਮ ਚੱਲਦੇ ਰਹਿਣ, ਉਹ ਗੱਲਾਂ ਵੱਖਰੀਆਂ ਹੁੰਦੀਆਂ ਨੇ। ਸੋ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ, ਜਿੰਨਾ ਤੁਸੀਂ ਅੱਜ ਸਾਡੇ ਗ੍ਰਹਿ ਵਿਖੇ ਚਰਨ ਪਾਏ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਨੂੰ ਛੱਡ ਕੇ ਤੇ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਅੱਜ ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਇਆ ਵਾਂ। ਮੈਂ ਸਮਝਦਾ ਵਾਂ ਕਿ ਜੋ ਸਾਡੀ ਪਾਰਟੀ ਨੇ ਅਸੀਂ ਖੁਦ ਅਸੀਂ ਆਪ ਵਾਅਦੇ ਕੀਤੇ ਸੀ ਲੋਕਾਂ ਨਾਲ, ਅਸੀਂ ਉਹਨਾਂ ਦੇ ਖਰਾ ਨਹੀਂ ਉਤਰ ਸਕੇ। ਅਸੀਂ ਅੱਜ ਬੜੇ ਉਹ ਵਾਅਦੇ ਏਡੇ ਵੱਡੇ ਕਰ ਬੈਠੇ ਸੀ ਉਹਨਾਂ ਦੇ ਪਿੱਛੇ ਲੱਗ ਕੇ ਕਿ ਅਸੀਂ ਅੱਜ ਲੋਕ ਸਾਨੂੰ ਸਵਾਲ ਪੁੱਛਦੇ ਆ ਪਿੰਡਾਂ 'ਚ ਗਿਆ ਨੂੰ, ਪਰ ਸਾਡੇ ਕੋਲ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਗੇ। ਮੇਰੇ ਤੋਂ ਤੁਸੀਂ ਵੱਧ ਜਾਣਦੇ ਜੇ, ਅੱਜ ਸੇਫ ਕੌਣ ਆ? ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਦਿਨ ਦਿਹਾੜੇ ਅੱਜ ਚੈਨੀਆਂ ਖੋਹੀਆਂ ਜਾ ਰਹੀਆਂ ਨੇ। ਅੱਜ ਕਰਪਸ਼ਨ ਦੀ ਗੱਲ ਕਰ ਲਓ, ਨਸ਼ਿਆਂ ਦੀ ਗੱਲ ਕਰ ਲਓ, ਤਰ੍ਹਾਂ ਤਰ੍ਹਾਂ ਦੇ ਸਵਾਲ ਨੇ ਜਿਹੜੇ ਸਾਨੂੰ ਲੋਕ ਅੱਜ ਪਿੰਡਾਂ 'ਚ ਪੁੱਛਦੇ ਨੇ। ਸੋ ਮੈਂ ਅੱਜ ਦੋ ਸਾਲ ਦਾ ਸਮਾਂ ਰਹਿੰਦਾ ਵਾ। ਮੈਨੂੰ ਸੱਜਣ ਮਿੱਤਰ ਕਈ ਕਹਿੰਦੇ ਸੀ ਸਰਕਾਰ ਨਹੀਂ ਛੱਡੀ ਦੀ, ਸਰਕਾਰਾਂ ਨਹੀਂ ਛੱਡੀ ਦੀਆਂ, ਪਰ ਵੇਖੋ ਜੀ, ਝੂਠ ਬੋਲ ਕੇ ਰਾਜਨੀਤੀ ਨਹੀਂ ਕੀਤੀ ਜਾਂਦੀ। ਅੱਜ ਜੇ ਮੈਂ ਇੱਕ ਬੇਦਾਗ ਆ, ਅੱਜ ਜੇ ਮੈਂ ਅੱਜ ਸ਼੍ਰੋ ਆਪਣੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਇਆ ਵਾਂ, ਇੱਕ ਰੁਪਈਏ ਦਾ ਮੈਂ ਰਵਾਦਾਰ ਨਹੀਂ ਹੋਇਆ। ਜੇ ਹੁੰਦਾ ਤਾਂ ਤੁਸੀਂ ਮੈਨੂੰ ਦੱਸੋ, ਅੱਜ ਤਰ੍ਹਾਂ ਤਰ੍ਹਾਂ ਦੇ ਮੇਰੇ ਤਾਂ ਸਵਾਲ ਅਗਲਿਆਂ ਕਰਨੇ ਸੀ ਛੱਡ ਕੇ ਜਾਣ ਵਾਸਤੇ। ਪਰ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਬੇਦਾਗ ਰੱਖੀ ਅਤੇ ਤਾਂ ਜੋ ਇਹਨਾਂ ਦੇ ਜੋ ਝੂਠ ਦੇ ਵਿੱਚ ਮੈਂ ਫਸਿਆ ਸੀ, ਅੱਜ ਉਹ ਝੂਠ ਦੇ ਵਿੱਚੋਂ ਮੈਂ ਨਿਕਲ ਚੁੱਕਾ ਹਾਂ।
ਜਿਸ ਤਰ੍ਹਾਂ ਕਿ ਸਰ ਦੇਖਿਆ ਜਾ ਰਿਹਾ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਹੈ, ਉਹਦੇ ਵਜ੍ਹਾ 'ਚ ਅੱਜ ਪੱਟੀ ਵੀ ਇਹ ਦੁਕਾਨਦਾਰਾਂ ਵੱਲੋਂ ਦੁਕਾਨਾਂ ਵੀ ਬੰਦ ਕੀਤੀਆਂ ਗਈਆਂ। ਇਸ ਤਰ੍ਹਾਂ ਕਿ ਕਿਸ ਤਰ੍ਹਾਂ ਦੇਖਦੇ ਤੁਸੀਂ ਇਹਨਾਂ ਨੂੰ?
ਮੈਂ ਤਾਂ ਤੁਹਾਨੂੰ ਪਹਿਲਾਂ ਦੱਸਦਾ ਜੀ, ਮੇਰੇ ਤੋਂ ਤੁਸੀਂ ਵੱਧ ਜਾਣਦੇ ਜੀ। ਇੱਥੇ ਪੱਟੀ ਨਹੀਂ ਆ ਜੀ, ਇੱਥੇ ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਨੇ, ਲੋਕ ਘਰਾਂ 'ਚ ਹੀ ਸੇਫ ਨਹੀਂ ਗੇ। ਮੇਰਾ ਇੱਕ ਦੋਸਤ ਹੈ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਘਰ ਟਾਈਮ ਨਾਲ ਚੱਲ ਜਿਆ ਕਰੀਏ। ਉਹ ਕਹਿੰਦਾ ਹੁਣ ਤੇ ਘਰ ਹੀ ਆ ਜਾਂਦੇ ਆ, ਘਰ ਜਾ ਕੇ ਵੀ ਕੀ ਕਰਾਂਗੇ। ਹੁਣ ਦੱਸੋ, ਮੈਂ ਨਾ ਜੀ ਛੱਡ ਦੋ ਗੱਲ, ਅੱਜ ਜੋ ਹਾਲਾਤ ਪੰਜਾਬ ਦੇ ਬਣੇ ਪਏ ਆ
ਕਿੰਨੇ ਪਰਿਵਾਰ ਜਿਹੜੇ ਅੱਜ ਨਾਲ ਤੁਹਾਡੇ ਸ਼ਾਮਲ ਹੋ ਰਹੇ?
ਤੁਸੀਂ ਵੇਖ ਹੀ ਲਿਆ ਜੀ, ਅਣਗਿਣਤ ਪਰਿਵਾਰ ਆ। ਬਾਕੀ ਮਹਾਰਾਜ ਸੁੱਖ ਰੱਖੇ, ਧੂੜਾਂ ਪੁੱਟ ਦਿਆਂਗੇ। ਜਿੱਦਾਂ ਆਮ ਆਦਮੀ ਪਾਰਟੀ ਦਾ ਟੁੰਡ ਮੁੰਡ ਨਹੀਂ ਸੀ ਹੈਗਾ ਪਿੰਡਾਂ 'ਚ ਦੋ ਹਜ਼ਾਰ ਚੌਦਾਂ 'ਚ, ਜਦੋਂ ਅੱਜ ਮੈਂ ਲੈ ਕੇ ਝੰਡਾ ਤੁਰਿਆ ਸੀ। ਸਰਕਾਰਾਂ ਬਣਾਈਆਂ, ਪਰ ਉਹ ਸਰਕਾਰਾਂ ਸਰਮਾਏਦਾਰਾਂ ਦੀਆਂ ਬਣ ਗਈਆਂ। ਕੋਈ ਗੱਲ ਨਹੀਂ, ਤਕੜੇ ਹੋ ਗਏ ਆ ਕੇ। ਆਮ ਆਦਮੀ ਪਾਰਟੀ ਦੇ ਵਿੱਚ ਤਾਂ ਜਦੋਂ ਮੈਂ ਕੰਮ ਕਰਦਾ ਸੀ, ਮੈਂ ਦੋ ਚਾਰ ਘੰਟੇ ਸੌਂ ਜਾਂਦਾ ਸੀ, ਹੁਣ ਸੌਂਦਾ ਨਹੀਂ, ਵੱਟ ਕੱਢ ਦਾਂਗੇ ਜੀ।